ਸਰਕਾਰਾਂ ਤੋਂ ਨਾ ਝਾਕ ਕਰੋ, ਸਰਕਾਰਾਂ ਤੋਂ ਨਾ ਝਾਕ ਕਰੋ। ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਜਿੰਦਾਬਾਦ। ਮਜ਼ਦੂਰਾਂ ਦੇ ਰੁਜ਼ਗਾਰ ਦਾ ਪੱਕਾ ਪ੍ਰਬੰਧ ਕਰੋ।
ਅੱਜ ਫਿਰ ਮੁੜ ਤੋਂ ਤੁਹਾਨੂੰ ਸੀਐਮ ਕੋਠੀ ਦਾ ਘਿਰਾਓ ਕਰਨ ਜਾ ਰਹੇ ਮਜ਼ਦੂਰ, ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਜਿਹੜਾ ਘਿਰਾਓ ਕਰਨ ਕੀਤਾ ਜਾ ਰਿਹਾ ਸੀ, ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਜਿਹੜਾ ਵੱਡਾ ਇਕੱਠ ਹੈ ਕਰਕੇ ਕਿ ਸਰਕਾਰ ਖਿਲਾਫ ਜਿਹੜੀ ਨਾਅਰੇਬਾਜ਼ੀ ਹੈ ਉਹ ਕੀਤੀ ਜਾ ਰਹੀ ਹੈ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ, ਅੱਜ ਪਹਿਲੀ ਵਾਰ ਹੋਇਆ ਕਿ ਜਿਹੜੇ ਪ੍ਰਦਰਸ਼ਨਕਾਰੀ ਸੀ ਉਹਨਾਂ ਨੂੰ ਕੋਠੀ ਤੋਂ ਤਕਰੀਬਨ 600 ਗਜ ਪਿੱਛੇ ਰੋਕ ਕੇ ਪ੍ਰਸ਼ਾਸਨ ਤੋਂ ਉਹਨਾਂ ਨੂੰ ਦਾ ਮੰਗ ਪੱਤਰ ਲਿਆ। ਅਸੀਂ ਪ੍ਰਗਟ ਨਾਲ ਗੱਲ ਕਰਦੇ ਹਾਂ। ਪ੍ਰਗਟ, ਕਿਹੜੀਆਂ ਕਿਹੜੀਆਂ ਮੰਗਾਂ ਨੂੰ ਲੈ ਕੇ ਇੱਥੇ ਪਹੁੰਚੇ ਹੋਏ ਹੋ?
ਦੇਖੋ ਜੀ, ਅੱਜ ਅਸੀਂ ਚਾਹੇ ਪੰਚਾਇਤੀ ਜ਼ਮੀਨ ਦਾ ਸਵਾਲ ਹੋਵੇ, ਚਾਹੇ ਲੈਂਡ ਸੀਲਿੰਗ ਐਕਟ ਦਾ ਸਵਾਲ ਹੋਵੇ, ਚਾਹੇ 5-5 ਮਰਲੇ ਪਲਾਟਾਂ ਦਾ ਤੇ 5 ਲੱਖ ਦੀ ਗ੍ਰਾਂਟ ਤੇ ਨਾਲ ਮਜ਼ਦੂਰਾਂ ਸਿਰ ਚੜ੍ਹਿਆ ਸਮੁੱਚੇ ਕਰਜ਼ੇ ਤੇ ਲੀਕ ਦਾ ਮਸਲਾ ਹੈਗਾ ਤੇ ਦਿਹਾੜੀ ਦੇ ਵਿੱਚ ਵਾਧਾ ਕਰਾਉਣ ਦਾ ਸਵਾਲ ਹੈਗਾ ਤੇ ਹੋਰ ਤਮਾਮ ਮੰਗਾਂ ਨੂੰ ਲੈ ਕੇ ਜਿਹੜੀਆਂ ਬਹੁਤ ਛੋਟੀਆਂ ਮੰਗਾਂ ਨੇ, ਜਿਹੜੇ ਸਰਕਾਰ ਇਹ ਮੰਨੀਆਂ ਹੋਈਆਂ ਨੇ ਸਰਕਾਰ ਨੇ। ਅਸੀਂ ਇਦੋਂ ਪਹਿਲਾਂ ਵੱਡੇ ਪ੍ਰੋਟੈਸਟ ਕੀਤੇ ਆ ਮੁੱਖ ਮੰਤਰੀ ਦੀ ਕੋਠੀ ਅੱਗੇ। ਇਸ ਤੋਂ ਪਹਿਲਾਂ ਸਰਕਾਰ ਨੇ ਇਹ ਸਬ ਕਮੇਟੀ ਦੀ ਮੀਟਿੰਗ ਦੇ ਵਿੱਚ ਮੁੱਖ ਮੰਤਰੀ ਨੇ ਖੁਦ ਇਹ ਮੰਗਾਂ ਮੰਨੀਆਂ ਨੇ। ਇਹ ਮੰਗਾਂ ਨੂੰ ਅੱਜ ਮਨਾਉਣ, ਲਾਗੂ ਕਰਵਾਉਣ ਦੇ ਲਈ ਸਾਨੂੰ ਫਿਰ ਸੜਕਾਂ ਤੇ ਆਉਣਾ ਪੈ ਰਿਹਾ ਹੈ। ਇਹ ਮੰਗਾਂ ਕਰਕੇ ਅਸੀਂ ਉਰੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਅੱਗੇ ਸਾਰੇ ਪੰਜਾਬ ਦੇ ਖੇਤ ਮਜ਼ਦੂਰ ਪਹੁੰਚੇ ਆ ਵੀ ਇਹ ਮੰਗਾਂ ਦਾ ਨਿਪਟਾਰਾ ਹੋਵੇ, ਕਿਉਂਕਿ ਲੰਮੇ ਸਮੇਂ ਤੋਂ ਮਜ਼ਦੂਰਾਂ ਦੀਆਂ ਮੰਗਾਂ ਲਟਕ ਰਹੀਆਂ ਨੇ। aam aadmi party ਸਰਕਾਰ ਲਗਾਤਾਰ ਮਜ਼ਦੂਰਾਂ ਦੀਆਂ ਮੰਗਾਂ ਨੂੰ ਟਾਲਮਟੋਲ ਕਰ ਰਹੀ ਹੈ, ਪਾਸਾ ਵੱਟ ਰਹੀ ਹੈ। ਇਸ ਕਰਕੇ ਅਸੀਂ ਤਾਂ ਕਹਿ ਰਹੇ ਹਾਂ ਜਥੇਬੰਦੀ ਵੱਲੋਂ ਵੀ ਆਹ ਛੋਟੀ ਛੋਟੀਆਂ ਮੰਗਾਂ ਨੇ। ਆਹ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਨੂੰ ਕੀ ਲੱਗਦਾ ਕੀ ਖਰਚ ਆਉਣਾ? ਕੋਈ ਖਰਚ ਨਹੀਂ ਆਉਂਦਾ। ਤੇ ਜਿਹੜੀਆਂ ਚਿੱਠੀਆਂ ਕੱਢੀਆਂ ਹੋਈਆਂ ਭਗਵੰਤ ਮਾਨ ਸਰਕਾਰ ਨੇ, ਉਹਨਾਂ ਨੂੰ ਲਾਗੂ ਕਰਾਉਣ ਦਾ ਸਵਾਲ ਹੈ, ਲਾਗੂ ਕਰਾਉਣ ਆਏ ਆ ਪੰਜਾਬ ਦੇ ਖੇਤ ਮਜ਼ਦੂਰ।
ਪ੍ਰਗਟ, ਪਹਿਲੀ ਵਾਰ ਹੋਇਆ ਕਿ ਤੁਹਾਨੂੰ ਰਸਤੇ 'ਚ ਰੋਕ ਕੇ ਪ੍ਰਸ਼ਾਸਨ ਨੇ ਗੱਲਬਾਤ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ? ਕੋਠੀ ਦੇ ਨੇੜੇ ਕਾਫੀ ਪਿੱਛੇ ਰੋਕਿਆ ਗਿਆ ਤੁਹਾਨੂੰ।
ਦੇਖੋ, ਕੋਠੀ ਤੋਂ ਅਸੀਂ ਥੋੜੀ ਦੂਰ ਹੀ ਆ ਤੇ ਕੋਠੀ ਵੱਲ ਜਾ ਰਹੇ ਹਾਂ, ਪਰ ਸਰਕਾਰ ਦੇ ਜਿਹੜੀ ਨੁਮਾਇੰਦੇ ਹੈਗੇ ਆ, ਪ੍ਰਸ਼ਾਸਨ ਹੈਗਾ ਤੇ ਇਹਨਾਂ ਨੇ ਮਤਲਬ ਜਿਹੜਾ ਲਿਖਤੀ ਸਾਨੂੰ ਮੀਟਿੰਗ ਦਾ ਜਿਹੜਾ ਲੈ ਕੇ ਦਿੱਤਾ ਹੈਗਾ ਤੇ ਅਸੀਂ ਇਸ ਗੱਲ ਤੇ ਇਹਨਾਂ ਨਾਲ ਕਿਹਾ ਵੀ ਠੀਕ ਹੈ, ਸਾਨੂੰ ਲਿਖਤੀ ਚਿੱਠੀ ਦਿਓ ਤੇ ਮੀਟਿੰਗ ਪੱਕੀ ਹੋਵੇ। ਇਸ ਗੱਲ ਤੇ ਸਾਡਾ ਵਿਸ਼ਵਾਸ ਵੱਧਦਾ ਹੈ, ਪ੍ਰਸ਼ਾਸਨ ਇਸ ਗੱਲ ਤੇ ਆਉਂਦਾ ਹੈ ਤੇ ਅਧਿਕਾਰੀ ਸਾਡੇ ਨਾਲ ਮੀਟਿੰਗ ਦੇ ਵਿੱਚ ਜਾਂਦਾ ਹੈ ਵੀ ਇਸ ਥਾਂ ਦੇ ਉੱਤੇ ਮੀਟਿੰਗ ਹੈ ਤੇ ਇਹ ਮੰਗਾਂ ਦੇ ਨਿਪਟਾਰੇ ਲਈ ਤੇ ਪ੍ਰਸ਼ਾਸਨ ਮਤਲਬ ਇੱਕ ਮੱਤ ਆ ਜੇ ਤਾਂ ਅਸੀਂ ਇੱਥੇ ਰੁਕੇ ਨਹੀਂ। ਅਸੀਂ ਤਾਂ ਇਹ ਜਿਹੜੀ ਚਿੱਠੀ ਰਾਹ ਦੇ ਵਿੱਚ ਲੈ ਕੇ ਆਏ ਆ ਵੀ ਅਸੀਂ ਮਾਰਚ ਕਰ ਰਹੇ ਹਾਂ ਉੱਥੋਂ ਬਾਈਪਾਸ ਤੋਂ ਲੈ ਕੇ ਕੋਠੀ ਤੱਕ। ਸਾਡਾ ਇਹ ਆ ਵੀ ਜਿਹੜਾ ਮਾਰਚ ਕਰ ਰਹੇ ਹਾਂ, ਮਾਰਚ ਦੇ ਦੌਰਾਨ ਅਸੀਂ ਕਿਹਾ ਵੀ ਜਿੱਥੇ ਚਿੱਠੀ ਲਿਆਉਂਗੇ ਉੱਥੇ ਰੁਕ ਜਾਂਗੇ। ਜੇ ਚਿੱਠੀ ਨਹੀਂ ਦਓਗੇ, ਸਮਾਂ ਸਹੀ ਨਹੀਂ ਮਿਲੂਗਾ, ਮੀਟਿੰਗ ਨਹੀਂ ਹੋਊਗੀ ਤਾਂ ਅਸੀਂ ਕੋਠੀ ਵੱਲ ਜਾਵਾਂਗੇ, ਅੱਗੇ ਵਧਾਂਗੇ। ਉਹ ਫਿਰ ਜਿਹੜਾ ਉੱਥੇ ਮੌਕੇ ਤੇ ਹੋਊਗਾ ਉਹ ਮੌਕੇ ਤੇ ਦੇਖ ਲਿਆ ਜਾਊਗਾ ਕੀ ਹੋਊਗਾ। ਸਾਡਾ ਕੋਠੀ ਵੱਲ ਜਾਣ ਦਾ ਸੀ, ਚਿੱਠੀ ਲੈ ਕੇ ਆ, 22 ਤਰੀਕ ਦੀ ਮੀਟਿੰਗ ਕਹਿ ਰਿਹਾ ਵੀ 22 ਤਰੀਕ ਦੀ ਮੀਟਿੰਗ ਤੁਹਾਨੂੰ ਦਿੰਨੇ ਆ, 4 ਵਜੇ ਦਾ ਸਮਾਂ ਦਿੱਤਾ। ਉਹ ਚਿੱਠੀ ਦੇ ਵਿੱਚ ਕੁਝ ਅਮੈਂਡਮੈਂਟ ਹੈਗੀ ਆ ਕਰਨ ਵਾਲੀਆਂ, ਉਹ ਕਰਕੇ ਲੈ ਕੇ ਆਉਂਦੇ ਆ ਤੇ 5-10 ਮਿੰਟ ਅਸੀਂ ਬੈਠਾਂਗੇ। ਜੇ ਨਹੀਂ ਆਊਗਾ ਤਾਂ ਫਿਰ ਅਸੀਂ ਅੱਗੇ ਜਾਵਾਂਗੇ।
ਬਾਈ ਜੀ, ਤੁਹਾਡਾ ਕੀ ਨਾਮ ਹੈ?
ਮੈਂ ਕੁਲਵੰਤ ਸਿੰਘ ਸੇਲਵਰਾ, ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਦਾ ਸੂਬਾ ਪ੍ਰਧਾਨ।
ਜੇ ਗੱਲ ਕੀਤੀ ਜਾਵੇ, ਲਗਾਤਾਰ ਤੁਸੀਂ ਪ੍ਰੋਟੈਸਟ ਕਰਦੇ ਆ ਰਹੇ ਹੋ, ਕਿੰਨੀਆਂ ਮੀਟਿੰਗਾਂ ਹੋ ਚੁੱਕੀਆਂ ਨੇ ਹੁਣ ਤੱਕ, ਕੀ ਤੁਹਾਡੀ ਕੋਈ ਮੰਗ ਮੰਨੀ ਗਈ ਅੱਜ ਤੱਕ?
ਤੇ ਅੱਜ ਹੁਣੇ ਹੁਣੇ ਜ਼ਿਕਰ ਹੋ ਕੇ ਵੀ ਹਟਿਆ, ਇੰਨੀ ਮਾੜੀ ਸਰਕਾਰ
ਦੇਖੋ ਜੀ, ਪਹਿਲਾਂ ਵੀ ਸਾਡੇ ਪ੍ਰਗਟ ਸਿੰਘ ਕਾਲਾਝਰ ਨੇ, ਸੂਬੇ ਦੇ ਪੰਜਾਬ ਦੇ ਸਕੱਤਰ ਨੇ, ਉਹਨਾਂ ਨੇ ਦੱਸਿਆ ਵੀ ਕੁਛ ਮੰਗਾਂ ਜਿਹਦੇ ਚੋਂ ਮੰਨੀਆਂ ਗਈਆਂ ਸੀ,
ਕਿ 8
ਹੂੰ
ਜਿਹਦੇ ਚ ਆਖਿਆ ਸੀ ਉਹਨਾਂ ਨੇ ਕੋਆਪਰੇਟਿਵ ਸਟੇਟ 'ਚ ਮੈਂਬਰ ਬਣਾ ਕੇ ਮਜ਼ਦੂਰਾਂ ਨੂੰ ਭਰਤੀ ਕਰਕੇ ਅਸੀਂ ਕਰਜ਼ਾ ਦੇਵਾਂਗੇ।
ਮਜ਼ਦੂਰ ਜਥੇਬੰਦੀਆਂ ਦਾ ਮੋਰਚਾ ਬਣਿਆ ਸੀ ਤੇ ਲਗਾਤਾਰ 8 ਮੀਟਿੰਗਾਂ ਦਿੱਤੀਆਂ,
ਮੈਂਬਰ ਤਾਂ ਬਣ ਗਏ, ਪਰ ਕਰਜ਼ਾ ਹਾਲ ਤੱਕ ਪੂਰੇ ਪੰਜਾਬ ਦੇ ਵਿੱਚ ਇੱਕ ਨਵਾਂ ਪੈਸਾ ਨਹੀਂ ਦਿੱਤਾ ਗਾ।
ਜਿਹੜੀਆਂ ਮੀਟਿੰਗਾਂ ਦੇ ਕੇ, ਲੈਟਰ ਦੇ ਕੇ
ਹੂੰ
ਹੋਰ ਲੋਕਲ ਮੰਗਾਂ ਸੀ, ਪੰਚਾਇਤੀ ਜ਼ਮੀਨਾਂ ਦਾ ਆਲਾ ਆਖਿਆ ਸੀਗਾ ਉਹਨਾਂ ਨੇ ਵੀ ਮਜ਼ਦੂਰਾਂ ਦੀ ਧਰਮਸ਼ਾਲਾ ਦੇ ਵਿੱਚ ਪੰਚਾਇਤੀ ਜ਼ਮੀਨਾਂ ਦੀ ਬੋਲੀ ਜਿਹੜੀ ਕੀਤੀ ਜਾਇਆ ਕਰੂਗੀ।
ਮੀਟਿੰਗਾਂ ਕਰਨ ਵਾਸਤੇ ਮੁੱਖ ਮੰਤਰੀ ਨਹੀਂ ਬੈਠਦਾ ਰਿਹਾ। ਜੇ ਇੱਕ ਵਾਰੀ ਬੈਠ ਵੀ ਗਿਆ ਤੇ ਸਾਨੂੰ ਬੈਠਦਿਆਂ ਸਾਰ ਕੀ ਕਿਹਾ ਕਿ ਮੁੱਖ
ਭਾਵੇਂ ਉਹ ਅਸੀਂ ਲਾਗੂ ਕਰਵਾ ਲਈ, ਜਿੱਥੇ ਜਿੱਥੇ ਲੋਕ ਚੇਤਨ ਆ ਉੱਥੇ ਤਾਂ ਲਾਗੂ ਹੋ ਗਈ, ਜਿੱਥੇ
ਹੂੰ
ਮੰਤਰੀ ਦੀ ਧੌਣ ਦੇ ਵਿੱਚ ਜੱਟ ਕਿੱਲਾ ਸੀ।
ਲੋਕ ਚੇਤਨ ਹੈ ਨਹੀਂ ਉੱਥੇ ਉਵੇਂ ਹਜੇ ਚੌਧਰੀਆਂ ਦਾ ਜਿਹੜਾ ਗਲਬਾ ਜਾਂ ਪੰਚਾਇਤਾਂ ਦਾ ਜਿਹੜਾ ਉਹ ਗਲਬਾ ਹੈਗਾ ਹਜੇ ਮਜ਼ਦੂਰਾਂ ਤੇ,
ਕਹਿੰਦਾ ਨਾ ਤੁਹਾਡਾ ਸਰੇ ਮਜ਼ਦੂਰਾਂ ਦਾ
ਹੂੰ
ਜਿੱਥੇ ਲੋਕ ਚੇਤਨ ਹੈ ਨਹੀਂਗੇ।
ਸਾਡੇ ਤੋਂ ਬਗੈਰ ਤੇ ਨਾ ਸਾਡਾ
ਹੂੰ
ਇਹ ਉਸ ਪਿੰਡਾਂ ਦੇ ਵਿੱਚ ਆ ਜਿੱਥੇ ਜਥੇਬੰਦੀਆਂ ਕੰਮ ਕਰ ਰਹੀਆਂ ਜਾਂ ਹੈਗੀਆਂ।
ਸਰੇ ਤੁਹਾਡੇ ਤੋਂ ਬਗੈਰ।
ਹੂੰ ਜੇ ਕਰ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਅਗਲਾ ਪ੍ਰੋਟੈਸਟ ਕੀ ਰਹਿਣ ਵਾਲਾ ਹੈ?
ਦੇਖੋ, ਅਗਲਾ ਪ੍ਰੋਟੈਸਟ ਤਾਂ ਇਹ ਤੇ ਸਰਕਾਰ ਨੇ ਤੈਅ ਕਰਨਾ ਹੁੰਦਾ ਵੀ ਸਰਕਾਰ ਨੇ ਸਾਨੂੰ ਇੱਥੇ
ਹੂੰ
ਜਦੋਂ ਆਗੂਆਂ ਨੇ ਕਿਹਾ ਕਿ ਤੁਸੀਂ ਆਪਣੇ ਆਪ ਨੂੰ ਮੁੱਖ ਮੰਤਰੀ ਸਾਹਿਬ ਜੱਟ ਪੇਸ਼ ਕਰ ਰਹੇ ਹੋ, ਤੁਸੀਂ ਕਿਸੇ ਜਾਤ ਦੇ ਨਹੀਂ, ਕਿਸੇ ਧਰਮ ਦੇ ਨਹੀਂ, ਤੁਸੀਂ ਸਮੁੱਚੇ ਪੰਜਾਬ ਦੇ ਮੁੱਖ
ਸਾਨੂੰ ਡਾਂਗਾ ਮਾਰ ਕੇ ਭਜਾਉਣਾ, ਸਾਡੇ ਤੇ ਕੇਸ ਪਾਉਣੇ ਆ, ਜਾਂ ਜਿਹੜੀਆਂ ਬਿਲਕੁਲ ਇਹ 70-75 ਸਾਲ ਪੁਰਾਣੀਆਂ ਮੰਗਾਂ ਨੇ, ਇਹਨਾਂ ਨੂੰ ਲਾਗੂ ਕਰਨ ਦੇ ਵਿੱਚ ਸਰਕਾਰ ਦਾ ਇੱਕ ਨਵਾਂ ਪੈਸਾ ਨਹੀਂ ਲੱਗਦਾ। ਹੁਣ ਪਲਾਟਾਂ ਦੀ ਮੰਗ ਆ, ਪਿੰਡਾਂ
ਹੂੰ
ਮੰਤਰੀ ਹੋ।
ਦੇ ਅੰਦਰ, ਪੂਰੇ ਪੰਜਾਬ ਦੇ ਅੰਦਰ ਪੰਚਾਇਤੀ ਜ਼ਮੀਨਾਂ ਪਈਆਂ,
ਤੇ ਫਿਰ ਇਸ ਗੱਲ ਚੋਂ ਉਹਨੂੰ
ਹੂੰ
ਸਿਰਫ ਉੱਤੇ ਇਕੱਲੇ ਆਪਦੇ ਪਟਵਾਰੀਆਂ ਨੂੰ ਭੇਜ ਕੇ ਉੱਥੇ ਉਹਨਾਂ ਦੀ ਨਿਸ਼ਾਨਦੇਹੀ ਕਰਨੀ ਹੈ,
ਮੂੰਹ ਦੀ ਖਾਣੀ ਪਈ ਵੀ ਠੀਕ, ਮੈਂ ਗਲਤ ਬੋਲ ਬੈਠਾ।
ਹੂੰ
ਸਰਕਾਰ ਦਾ ਇੱਕ ਨਵਾਂ ਪੈਸਾ ਨਹੀਂ ਲੱਗਦਾ ਗਾ।
ਅੱਜ ਜੇ
ਹੂੰ
ਮਤਲਬ
ਪਿੰਡਾਂ ਦੀ ਗੱਲ ਕਰੀਏ ਤੇ ਪਿੰਡਾਂ ਦੇ ਵਿੱਚ ਵੀ ਸਰਪੰਚੀ ਵਾਸਤੇ
ਹੋਰ ਬਹੁਤ ਸਾਰੀਆਂ ਮੰਗਾਂ ਹੈਗੀਆਂ ਜਿਨ੍ਹਾਂ ਉੱਤੇ ਸਰਕਾਰ ਦਾ ਕੋਈ ਪੈਸਾ ਨਹੀਂ ਲੱਗਦਾ।
ਜੇ ਗੱਲ ਕੀਤੀ ਜਾਵੇ ਹੁਣ ਪੰਚਾਇਤੀ ਚੋਣਾਂ ਦੇ ਜਿਹੜੇ ਕਾਗਜ਼ ਭਰੇ ਜਾ ਰਹੇ ਨੇ, ਪਰ ਹੁਣ ਤੁਸੀਂ ਜਿਹੜੀ ਮੰਗ ਕਰ ਰਹੇ ਹੋ ਕਿ ਸਾਨੂੰ ਪਲਾਟ ਕੱਟ ਕੇ ਦਿੱਤੇ ਜਾਣਾ, ਹੁਣ ਇੱਕ ਤਰ੍ਹਾਂ ਦਾ ਪਿੰਡਾਂ ਦੇ ਵਿੱਚ ਕੋਈ ਵੀ ਕੰਮ ਨਹੀਂ ਹੋ ਸਕਦਾ।
ਸਾਰਿਆਂ ਇਲਾਕਿਆਂ ਦੇ ਵਿੱਚੋਂ 33% ਮਜ਼ਦੂਰ ਬਣਨੇ ਚਾਹੀਦੇ ਆ ਤੇ ਜਿਹੜਾ ਯੋਗ ਮਜ਼ਦੂਰ ਜਾਂ ਸਰਪੰਚ ਬਣ ਸਕਦਾ, ਸਾਰੇ ਪਿੰਡ ਵਾਲੇ ਕਹਿੰਦੇ ਆ ਕਿ ਇਹ ਮਜ਼ਦੂਰ ਬਣੇ, ਪਰ ਜਿਹੜੇ ਪਿੰਡ
ਕੀ ਲੱਗਦਾ ਤੁਹਾਨੂੰ ਕਿ ਸਰਕਾਰ ਇਸ ਕੰਮ ਨੂੰ ਆਹ ਮਹੀਨੇ ਦੇ ਵਿੱਚ ਕਰ ਦੇਗੀ ਤੁਹਾਡਾ?
ਦੇਖੋ, ਪੰਚਾਇਤੀ ਚੋਣਾਂ ਸਾਰੀਆਂ 20 ਤਰੀਕ ਨੂੰ ਖਤਮ ਹੋ ਜਾਣਾ।
ਦੇ ਚੌਧਰੀ ਆ, ਜਿਹੜੀਆਂ ਥੋੜੀਆਂ ਜਿਹੀਆਂ ਜੂਠਾਂ ਹੁੰਦੀਆਂ 5-7 ਪਿੰਡ ਦੇ ਵਿੱਚ,
ਜੇ ਸਰਕਾਰ ਦੀ ਮਨਸਾ ਹੋਵੇ,
ਹੂੰ
ਉਹ ਜੂਠਾਂ ਨੂੰ ਉਹ ਚਾਹੁੰਦੇ ਨਹੀਂ ਕਿ ਉਹ ਜੂਠ ਸਰਪੰਚ ਬਣੇ।
ਕੋਈ ਨਾ 20 ਤੋਂ ਬਾਅਦ ਕੱਟੇ ਜਾਣਗੇ, 25 ਤੋਂ ਬਾਅਦ ਕੱਟੇ ਜਾਣਗੇ, ਪਰ 3.5 ਸਾਲ ਦਾ 3 ਸਾਲ ਦਾ ਸਮਾਂ ਲੰਘ ਗਿਆ ਸਰਕਾਰ ਨਾਲ, ਹੁਣ ਤੱਕ ਉਹਨਾਂ ਨੇ ਪੂਰੇ ਪੰਜਾਬ ਦੇ ਵਿੱਚ ਇੱਕ ਵੀ ਕਿਤੇ ਪਲਾਟ ਨਹੀਂ ਦਿੱਤਾ ਗਾ।
ਜੂਠਾਂ ਚਾਹੁੰਦੀਆਂ ਸਾਡਾ ਸੀਰੀ ਬਣੇ ਜਾਂ ਸਾਡਾ ਜਿਹੜਾ ਕੋਈ ਮਜ਼ਦੂਰ ਕੰਮ ਕਰਦਾ ਘਰਾਂ ਦੇ ਵਿੱਚ ਉਹ
ਹੂੰ
ਇਹ ਸਰਕਾਰ ਦੀ ਮਨਸ਼ਾ ਦੱਸਦੀ ਹੈ।
ਬਣੇ ਤੇ ਸਰਪੰਚੀ ਅਸੀਂ ਕਰੀਏ।
ਦੂਜੀ ਗੱਲ, ਐਮਪੀ ਦੀਆਂ ਚੋਣਾਂ ਲੰਘ ਕੇ ਹਟੀਆਂ, ਇਹ
ਅਸੀਂ ਇਸ ਗੱਲ ਦੇ ਵੀ ਖਿਲਾਫ ਹਾਂ ਕਿ
ਹੂੰ
ਕਹਿੰਦੇ ਸੀ 13 ਦੀਆਂ 13 ਸੀਟਾਂ ਲਵਾਂਗੇ,
ਜਿਹਦਾ ਹੱਕ ਆ ਉਹਨੂੰ ਮਿਲਣਾ ਚਾਹੀਦਾ,
ਹੂੰ
13 ਚੋਂ ਪਛੜ ਕੇ 3 ਤੇ ਆ ਗਏ।
ਹੂੰ
ਭਾਵੇਂ ਵੋਟਾਂ ਤੋਂ ਅਸੀਂ ਤੇਜ਼ ਨਹੀਂ ਰੱਖਦੇ, ਪਰ ਜੇਕਰ ਸਾਰੀਆਂ ਗੱਲਾਂ ਤੋਂ ਸਾਨੂੰ ਵਾਂਝੇ ਰੱਖਿਆ ਜਾਊਗਾ ਤੇ ਜਥੇਬੰਦ ਹੋਣਾ ਬਹੁਤ
ਹੁਣ ਵੀ ਪੰਜਾਬ ਦੇ ਵਿੱਚ ਜੇ ਇਹ ਇਸ ਤਰ੍ਹਾਂ ਲੋਕਾਂ ਦੇ ਨਾਲ, ਖਾਸ ਕਰਕੇ ਦਲਿਤਾਂ ਦੇ ਨਾਲ ਧੱਕੇਸ਼ਾਹੀ ਕਰਨਗੇ ਤਾਂ ਪੰਜਾਬ ਦੇ ਲੋਕ ਜ਼ਰੂਰ ਜਵਾਬ ਦੇਣਗੇ ਪੰਚਾਇਤੀ ਚੋਣਾਂ ਦੇ ਵਿੱਚ।
ਬਿਲਕੁਲ ਜੀ, ਪੰਜਾਬ ਦੇ ਲੋਕ ਨੇ ਜਿਹੜੇ ਉਹ ਚੋਣਾਂ ਦੇ ਵਿੱਚ ਜਵਾਬ ਦੇਣਗੇ।
ਜ਼ਰੂਰੀ ਆ ਤੇ ਸਾਡੀ ਲੋੜ ਬਣ ਜਾਂਦੀ ਹੈ ਕਿ ਜਥੇਬੰਦ ਹੋਈਏ।
ਜਿਵੇਂ ਕਿ ਐਮਪੀ ਦੀਆਂ ਜਿਹੜੀਆਂ ਇਲੈਕਸ਼ਨਾਂ ਲੰਘ ਕੇ ਹਟੀਆਂ ਨੇ, ਉਹਦੇ ਵਿੱਚ ਦਾਅਵੇ ਕਰਦੇ ਸੀ ਕਿ 13 ਦੀਆਂ 13 ਸੀਟਾਂ ਲੈ ਕੇ ਜਾਵਾਂਗੇ, ਪਰ ਸੀਟਾਂ ਕਿੰਨੀਆਂ ਆਈਆਂ ਉਹ ਸਾਰਿਆਂ ਨੂੰ ਪਤਾ।
ਮੈਂ ਥੋੜੀ ਜਿਹੀ ਆਹ ਗੱਲ ਕਰਨੀ ਆ, ਇੱਕ ਭੈਣ ਜਿਹੜੀ ਸਰਬਜੀਤ ਕੌਰ ਆ, ਉਹ ਮਾਰੀ ਗਈ ਮਾੜੇ ਪ੍ਰਬੰਧ ਦਾ ਕਰਕੇ।
ਜਿਹੜੀ ਇਹ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਹੈ, ਉਹ ਇੱਥੇ ਪੂਰੇ ਇਕੱਠ ਦੇ ਨਾਲ ਇੱਥੇ ਪਹੁੰਚੀ ਹੋਈ ਆ, ਪਰ ਪ੍ਰਸ਼ਾਸਨ ਵੱਲੋਂ ਲਿਖਤੀ ਲੈਟਰ ਲਿਆਂਦਾ ਗਿਆ ਸੀ, ਪਰ ਕੁਝ ਵਿੱਚ ਜਿਹੜੀਆਂ ਨੁਕਤੇ ਨੇ ਉਹ ਸਾਂਝੇ ਕੀਤੇ ਜਾਣੇ ਨੇ, ਹੋਰ ਅਮੈਂਡਮੈਂਟ ਕੀਤੀਆਂ ਜਾਣੀਆਂ ਨੇ।
ਉਹ ਕਿੰਨਾ ਖਤਰਨਾਕ ਪ੍ਰਬੰਧ ਆ ਕਿ ਇੱਕ ਅਸੀਂ ਜਿੱਦਾਂ ਡਾਕਟਰ ਦੇ ਕੋਲ ਪਹੁੰਚਦੇ ਆ ਇਲਾਜ ਕਰਾਉਣ ਵਾਸਤੇ ਤੇ ਸਾਡੀ ਉਮੀਦ ਹੁੰਦੀ ਆ ਕਿ ਡਾਕਟਰ ਕੋਲੋਂ ਚੱਲ ਗਏ ਆ ਤੇ ਹੁਣ ਸਾਡੀ ਜਾਨ ਬਚ ਜੂਗੀ।
ਪਰ ਹੁਣ ਕਿੰਨਾ ਟਾਈਮ ਪ੍ਰਸ਼ਾਸਨ ਇਹਨਾਂ ਦਾ ਲੈਂਦਾ ਤੇ ਜਿਹੜੇ ਮਜ਼ਦੂਰ ਨੇ ਰਸਤੇ ਦੇ ਵਿੱਚ ਬੈਠੇ ਹੋਏ, ਇਹਨਾਂ ਦਾ ਕਹਿਣਾ ਜੇਕਰ ਸਾਨੂੰ ਲੈਟਰ 10 ਮਿੰਟਾਂ ਦੇ ਵਿੱਚ ਵਿੱਚ ਨਾ ਮਿਲਿਆ ਤਾਂ ਅਸੀਂ ਅੱਗੇ ਵੀ ਵੱਧ ਸਕਦੇ ਹਾਂ।
ਪਰ ਇਹ ਨਹੀਂ ਪਤਾ ਕਿ ਅੱਜ ਦੀਆਂ ਸਰਕਾਰਾਂ ਦੇ ਰਾਜ ਦੇ ਵਿੱਚ ਡਾਕਟਰ ਨਹੀਂ, ਉਹ ਜਲਾਦ ਬੈਠੇ ਆ ਜਿਹੜੇ।
ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ। ਕੈਮਰਾਮੈਨ ਦੀਪਕ ਗਰਗ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC news, Sangrur.